ਅਸੀਂ ਮਰਨਾ ਮਨਜ਼ੂਰ ਕਰਨੇ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਤੋਂ ਜੁਦਾ ਨਹੀਂ ਕਰ ਸਕਦੇ। ਤੇ ਆਪਾਂ ਆਪਣੇ ਇੱਥੇ ਹੀ ਸ਼ਹੀਦੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ। ਇੱਥੇ ਹੈਗੇ ਆ, ਜਿਉਂਦੇ ਆ, ਓਨਾ ਚਿਰ ਆਪਾਂ ਆਪਣੇ ਪਿਓ ਦੀ ਰੱਖਿਆ ਕਰਾਂਗੇ। ਉਹਨਾਂ ਦੀ ਰੱਖਿਆ ਕੀ ਕਰਨੀ, ਉਹਨਾਂ ਨੇ ਸਾਡੀ ਕਰਨੀ ਹੈ। ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ, ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਫ ਜਗ੍ਹਾ ਤੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ। ਅਸੀਂ ਸੰਨ 71 ਵਿੱਚ ਵੀ ਘਰ ਛੱਡੇ, 61 ਵਿੱਚ ਵੀ ਛੱਡੇ ਤੇ ਘਰੋਂ ਬੇਘਰ ਹੋਏ, ਭੁੱਖੇ ਰਹੇ।
ਸਿਰ ਜਾਵੇ ਤੇ ਜਾਵੇ, ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਕਹਿ ਰਹੇ ਨੇ ਬਾਰਡਰ ਦੇ ਕੰਢੇ ਤੇ ਬੈਠੇ ਇਹ ਗੁਰੂ ਦੇ ਸਿੰਘ। ਪਾਕਿਸਤਾਨ ਦੀਆਂ ਫੌਜਾਂ ਸਾਹਮਣੇ ਨੇ। ਬਾਰਡਰ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਹੈ ਪਿੰਡ ਕਾਹਨਾ, ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਹੈ। ਬਾਰਡਰ ਦੇ ਉੱਤੇ 1 ਕਿਲੋਮੀਟਰ ਦੀ ਦੂਰੀ ਤੇ ਜਿੱਥੇ ਪਾਕਿਸਤਾਨ ਦੀ ਫੌਜ ਬਾਰ-ਬਾਰ ਗਸ਼ਤ ਕਰ ਰਹੀ ਹੈ, ਉੱਥੇ ਟੈਂਕ ਬੀੜੇ ਹੋਏ ਨੇ, ਮੋਰਚੇ ਪੱਟੇ ਹੋਏ ਨੇ। ਪਾਕਿਸਤਾਨ ਦੀ ਫੌਜ ਤਿਆਰ ਬਰ ਤਿਆਰ ਹੈ, ਪਾਕਿਸਤਾਨ ਦੀ ਫੌਜ ਹਮਲੇ ਲਈ ਤਿਆਰ ਹੈ, ਪਰ ਇੱਧਰ 1 ਕਿਲੋਮੀਟਰ ਦੂਰ ਕਾਹਨੇ ਪਿੰਡ ਦੀ ਸੰਗਤ ਆਪਣੇ ਗੁਰੂ ਸਾਹਿਬ ਜੀ ਦਾ ਵਿਛੋੜਾ ਬਰਦਾਸ਼ਤ ਬਿਲਕੁਲ ਨਹੀਂ ਕਰ ਰਹੀ। ਉਹ ਨਹੀਂ ਚਾਹੁੰਦੀ ਕਿ ਗੁਰੂ ਸਾਹਿਬ ਜੀ ਉਹਨਾਂ ਤੋਂ ਦੂਰ ਹੋਣ। ਗੁਰੂ ਸਾਹਿਬ ਜੀ ਦੇ ਉੱਪਰ ਭਰੋਸਾ, ਵਿਸ਼ਵਾਸ, ਸ਼ਰਧਾ ਐਨੀ ਕਿ ਦੇਖ ਕੇ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪਿੰਡ ਕਾਹਨੇ ਦੀ ਸੰਗਤ ਸ਼ਹਾਦਤ ਦੇਣ ਲਈ ਤਿਆਰ ਹੈ, ਆਪਾ ਵਾਰਨ ਲਈ ਤਿਆਰ ਹੈ, ਪਰ ਉਹ ਨਹੀਂ ਚਾਹੁੰਦੇ ਕਿ ਗੁਰੂ ਸਾਹਿਬ ਉਹਨਾਂ ਤੋਂ ਕੁਝ ਵੀ ਪਲਾਂ ਦੇ ਲਈ ਦੂਰ ਹੋਣ।
ਐਸਜੀਪੀਸੀ ਵੱਲੋਂ ਆਏ ਨੁਮਾਇੰਦੇ ਸਰਬਜੀਤ ਸਿੰਘ ਸੇਵਾਦਾਰ ਸਮੇਤ ਪਿੰਡ ਗੁਰਦਾਸਪੁਰ ਕਾਹਨਾ ਵੱਲ ਪਹੁੰਚੇ। ਜੰਗ ਦੇ ਖਤਰੇ ਕਰਕੇ ਗੁਰੂ ਸਾਹਿਬ ਦੇ ਸਰੂਪ ਨੂੰ ਬਾਠ ਸਾਹਿਬ ਲੈ ਜਾਣ ਲਈ ਪਹੁੰਚੇ ਸਨ, ਪਰ ਪਿੰਡ ਵਾਲਿਆਂ ਦਾ ਗੁਰੂ ਪ੍ਰਤੀ ਪਿਆਰ, ਭਰੋਸਾ ਤੇ ਸ਼ਹਾਦਤ ਦਾ ਜਜ਼ਬਾ ਦੇਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਪਿੰਡ ਕਾਹਨਾ ਦੀ ਸੰਗਤ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਤੇ ਕਿਹਾ, ਜਦੋਂ ਵੀ ਖਤਰਾ ਮਹਿਸੂਸ ਹੋਵੇ ਤਾਂ ਕੋਲ ਕਾਹਨਾ ਮਹਾਰਾਜ ਜੀ ਦੇ ਸਰੂਪ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਜਾਵਾਂਗੇ। ਸਾਡੇ ਜਿਉਂਦੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਨੂੰ ਠੇਸ ਨਹੀਂ ਪਹੁੰਚਣ ਦਿਆਂਗੇ। ਅਸੀਂ ਗੁਰੂ ਸਾਹਿਬ ਦੀ ਰੱਖਿਆ ਕੀ ਕਰਨੀ ਹੈ, ਉਹ ਤਾਂ ਸਾਡੀ ਰੱਖਿਆ ਆਪ ਹੀ ਕਰ ਰਹੇ ਨੇ। ਆਪਣੀਆਂ ਸ਼ਹੀਦੀਆਂ ਪਾਉਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਮਰਿਆਦਾ ਦੇ ਨਾਲ ਸੁਰੱਖਿਅਤ ਸਥਾਨ ਤੇ ਪਹੁੰਚਾਵਾਂਗੇ, ਫਿਰ ਅਸੀਂ ਆਪਣੇ ਘਰ ਛੱਡਾਂਗੇ। ਸੰਨ 62 ਤੇ ਸੰਨ 71 ਦੀ ਲੜਾਈ ਵਿੱਚ ਵੀ ਸਾਨੂੰ ਆਪਣੇ ਘਰ ਜਿਹੜੇ ਸੀ ਉਹ ਛੱਡਣੇ ਪਏ ਸੀ। ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਹੁਣ ਅਗਰ ਜੰਗ ਹੋਈ ਤਾਂ ਅਸੀਂ ਆਪਣੇ ਘਰ ਜਿਹੜੇ ਉਹ ਨਹੀਂ ਛੱਡਾਂਗੇ। ਮਰਨਾ ਮਨਜ਼ੂਰ ਹੈ, ਪਰ ਗੁਰੂ ਸਾਹਿਬ ਦੀ ਜੁਦਾਈ ਬਰਦਾਸ਼ਤ ਨਹੀਂ ਕਰਾਂਗੇ।
ਮੇਰਾ ਨਾਮ ਹੈ ਬਲਵਿੰਦਰ ਸਿੰਘ, ਪਿੰਡ ਕਾਹਨਾ। ਸਾਡੇ ਕੋਲੋਂ ਟਾਹਲੀ ਸਾਹਿਬ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹ ਆਏ ਆ ਸਾਡੇ ਕੋਲ। ਉਹ ਸਾਨੂੰ ਪੁੱਛ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਵੀ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਿਅਤ ਜਗ੍ਹਾ ਤੇ ਅਸੀਂ ਲੈ ਜਾਈਏ। ਲੇਕਿਨ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆ, ਜਿਉਂਦੇ ਆ, ਓਨਾ ਚਿਰ ਆਪਾਂ ਆਪਣੇ ਪਿਓ ਦੀ ਰੱਖਿਆ ਕਰਾਂਗੇ। ਉਹਨਾਂ ਦੀ ਰੱਖਿਆ ਕੀ ਕਰਨੀ, ਉਹਨਾਂ ਨੇ ਸਾਡੀ ਕਰਨੀ ਆ। ਤੇ ਇਸ ਕਰਕੇ ਅਸੀਂ ਮਤਲਬ ਵੀ ਇਹਨਾਂ ਨੂੰ ਨਹੀਂ ਇੱਥੋਂ ਭੇਜਣਾ। ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆ, ਅਸੀਂ ਸੇਵਾ ਕਰਨੇ ਆ। ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ, ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਫ ਜਗ੍ਹਾ ਤੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ। ਦੇਖੋ ਜੀ, ਅਸੀਂ ਬਿਲਕੁਲ ਘਰ ਨਹੀਂ ਛੱਡਣੇ, ਕਿਉਂਕਿ ਅਸੀਂ ਸੰਨ 71 ਵਿੱਚ ਵੀ ਘਰ ਛੱਡੇ, 61 ਵਿੱਚ ਵੀ ਛੱਡੇ ਤੇ ਘਰੋਂ ਬੇਘਰ ਹੋਏ, ਭੁੱਖੇ ਰਹੇ, ਨਾ ਰੋਟੀ ਨਾ ਪਾਣੀ ਨਾ ਕੁਛ। ਤੇ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਜੇ ਮੁੜ ਕੇ ਦੁਬਾਰਾ ਇਹੋ ਜਿਹੀ ਨੌਬਤ ਆਈ ਤੇ ਆਪਾਂ ਆਪਣੇ ਇੱਥੇ ਹੀ ਸ਼ਹੀਦੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ। ਅਸੀਂ ਮਰਨਾ ਮਨਜ਼ੂਰ ਕਰਨੇ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਤੋਂ ਜੁਦਾ ਨਹੀਂ ਕਰ ਸਕਦੇ।
ਸੋ ਦਾਸ ਸਰਬਜੀਤ ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ ਟਾਹਲੀ ਸਾਹਿਬ, ਔਰ ਕਾਫੀ ਦਿਨਾਂ ਤੋਂ ਜਿਹੜਾ ਭਾਰਤ ਪਾਕ ਦੀ ਤਣਾਅਪੂਰਵਕ ਸਥਿਤੀ ਹੋਈ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਆਦੇਸ਼ ਜਾਰੀ ਹੋਏ ਸਨ ਕਿ ਜਿਹੜੇ ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ, ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੁਗੋ ਜੁਗ ਅਟੱਲ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ, ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ। ਸੋ ਉਹ ਹੁਕਮਾਂ ਨੂੰ ਮੰਨਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਅਸੀਂ ਕੱਲ੍ਹ ਪਰਸੋਂ ਦੇ ਰੋਜ਼ ਤੋਂ ਹੀ ਨਗਰ ਚੌਂਤਰਾ, ਜਿਵੇਂ ਅੱਜ ਨਗਰ ਕਾਹਨਾ ਵਿੱਚ ਅਸੀਂ ਆਏ ਹਾਂ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਹਾਨੂੰ ਕੋਈ ਲੱਗਦਾ ਹੈ ਅਣਸੁਖਾਵੀਂ ਘਟਨਾ ਨਾ ਵਾਪਰੇ, ਸਾਨੂੰ ਉਸੇ ਵੇਲੇ ਫੋਨ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਸਤਿਗੁਰੂ ਦੇ ਪਾਵਨ ਸਰੂਪਾਂ ਨੂੰ ਪਵਿੱਤਰ ਸਥਾਨਾਂ ਤੇ, ਇਤਿਹਾਸਕ ਸਥਾਨਾਂ ਤੇ, ਗੁਰਦੁਆਰਾ ਸਾਹਿਬ ਵਿਖੇ ਸ਼ੋਭਿਤ ਕੀਤਾ ਜਾਵੇ। ਤੋ ਸੰਗਤਾਂ ਵਿੱਚ ਬੜਾ ਉਤਸ਼ਾਹ, ਚੜ੍ਹਦੀ ਕਲਾ ਵਿੱਚ ਨੇ ਔਰ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ ਆਰਮੀ ਲੱਗੀ ਹੈ, ਸੰਗਤਾਂ ਉਹਨਾਂ ਦੇ ਨਾਲ ਵੀ ਪੂਰੀ ਹੈਲਪ ਕਰ ਰਹੀਆਂ ਨੇ। ਜਦੋਂ ਕੋਈ ਜਾਪਦਾ ਉਹਨਾਂ ਨੂੰ ਕਿ ਐਸਾ ਮਾਹੌਲ, ਤਣਾਅਪੂਰਵਕ ਸਥਿਤੀ ਹੈ, ਅਸੀਂ ਆਪ ਤੁਹਾਨੂੰ ਇਤਲਾਹ ਦੇ ਦੇਵਾਂਗੇ ਔਰ ਸੰਗਤਾਂ ਦੀ ਬੇਨਤੀ ਨੂੰ ਅਸੀਂ ਪ੍ਰਵਾਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।